ਰਿਸਪੌਂਸ ਤੋਂ ਪਤਾ ਚੱਲ ਜਾਂਦਾ ਨਾ, ਜਦੋਂ ਹੂਟਿੰਗ ਹੁੰਦੀ ਹੈ, ਵਿੱਚ ਸੀਟੀਆਂ ਸੂਟੀਆਂ ਵੱਜਦੀਆਂ ਤੇ ਪਤਾ ਚੱਲ ਜਾਂਦਾ ਵੀ ਤੁਹਾਡੇ ਕੰਮ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਔਰ ਤੁਸੀਂ ਜੋ ਸੋਚ ਕੇ ਕੰਮ ਕੀਤਾ ਸੀ ਤੇ ਉਵੇਂ ਦਾ ਰਿਜ਼ਲਟ ਆ ਰਿਹਾ, ਕਿਉਂਕਿ ਕਿਰਦਾਰ ਨੇ ਫਿਲਮ ਸ਼ੁਰੂ ਕਰਨੀ ਸੀ ਤੇ ਔਰ ਸਭ ਤੋਂ ਇੰਪੋਰਟੈਂਟ ਇਹ ਸੀ ਕਿਰਦਾਰ ਨੂੰ ਡਿਜ਼ਾਈਨ ਇੱਦਾਂ ਕਰਨਾ ਸੀ ਵੀ ਇਹ ਲੋਕਾਂ ਨੂੰ ਜੋੜ ਲੇ ਤੇ ਉਹਦੀ ਪਰਫਾਰਮੈਂਸ ਐਸੀ ਹੋਣੀ ਚਾਹੀਦੀ, ਦਮਦਾਰ ਹੋਣੀ ਚਾਹੀਦੀ ਸੀ। ਮਿਹਨਤ ਤਾਂ ਮੈਂ ਦੋ ਹਜ਼ਾਰ ਗਿਆਰਾਂ ਦਾ ਲੱਗਿਆ ਹੋਇਆ ਡਿਪਾਰਟਮੈਂਟ ਤੋਂ, ਮੇਰੀ ਸਟੱਡੀ ਵੀ ਇਹੀ ਚੀਜ਼ ਦੀ ਹੈ, ਪਰ ਤੁਸੀਂ ਲਗਾਤਾਰ ਲੱਗੇ ਰਹਿੰਦੇ ਹੋ, ਲੱਗੇ ਰਹਿੰਦੇ ਹੋ, ਵਰਕ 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 ਚੱਲੀ ਜਾਂਦਾ, ਕੰਮ ਚੱਲੀ ਜਾਂਦਾ, ਫਿਰ ਤੁਹਾਨੂੰ ਲੱਗਦਾ ਵੀ ਉਹ ਚੀਜ਼ ਨਹੀਂ ਮਿਲੀ, ਉਹ ਉਹ ਹੱਥ 'ਚ ਨਹੀਂ ਆਈ ਚੀਜ਼ ਜਿਹਦੇ ਨਾਲ ਤੁਸੀਂ ਵਾਇਰਲ ਹੋਣਾ ਜਾਂ ਉਹੋ ਜਿਹਾ ਕੁਛ, ਜੋ ਤੁਹਾਨੂੰ ਪਤਾ ਲੱਗ ਜਾਏ ਵੀ ਮੈਂ ਇੱਦਾਂ ਦਾ ਕਰੂੰਗਾ ਤੇ ਲੋਕਾਂ ਨੂੰ ਐ- ਪਸੰਦ ਆਉਣਾ, ਜਿਵੇਂ ਤੁਹਾਨੂੰ ਅੱਛਾ ਲੱਗ ਰਿਹਾ, ਸਭ ਨੂੰ ਅੱਛਾ ਲੱਗ ਰਿਹਾ। ਉਹ ਪਿਛਲੇ ਇੱਕ ਦੋ ਤਿੰਨ ਸਾਲ ਤੋਂ ਹੀ ਅੱਛੀ ਪਕੜ 'ਚ ਆਈ ਹੈ। ਉਸ ਤੋਂ ਪਹਿਲਾਂ ਤਾਂ ਬਸ ਇਹੀ ਸੀ, ਲੱਭ ਰਿਹਾ ਸੀ ਵੀ ਕੁਛ ਲੱਭ ਰਿਹਾ, ਲੱਭ ਰਿਹਾ, ਵਰਕ ਵਰਕ। ਕੁਝ ਚੀਜ਼ਾਂ ਐਸੀਆਂ ਮੈਂ ਐਕਸਪਲੇਨ ਨਹੀਂ ਕਰ ਸਕਦਾ, ਪਰ ਤੁਹਾਨੂੰ ਜੇ ਕੰਮ ਦੇਖੋਗੇ ਤੁਹਾਨੂੰ ਪਤਾ ਲੱਗੂਗਾ ਵੀ ਹਾਂ, ਉਹ ਤੁਹਾਨੂੰ ਉਹ ਚੀਜ਼ ਪਹੁੰਚੂਗੀ, ਉਹ ਚੰਗਾ ਲੱਗੂਗਾ।
ਸੋ ਰਾਹੁਲ ਜੀ ਸਾਡੇ ਨਾਲ ਮੌਜੂਦ ਹੈ। ਰਾਹੁਲ ਜੀ, ਬੜਾ ਵਧੀਆ ਲੱਗਿਆ ਤੁਹਾਡਾ ਕਰੈਕਟਰ ਬੱਗੇ ਦਾ, ਔਰ ਬੱਗਾ ਹੀ ਸੀ ਨਾ ਉਸ ਕਰੈਕਟਰ ਦਾ ਨਾਮ, ਔਰ ਬਿਲਕੁਲ ਚਿੱਲ ਜਿਹੜਾ ਇਹ ਕਿਰਦਾਰ ਦਿਖਾਇਆ ਗਿਆ ਹੈ। ਤੁਸੀਂ ਹੁਣ ਸਾਰਿਆਂ ਨਾਲ ਬੈਠ ਕੇ ਫਿਲਮ ਵੇਖੀ, ਅੱਜ ਰਿਲੀਜ਼ ਹੋਈ ਹੈ, ਕਿਵੇਂ ਦੇ ਰਿਐਕਸ਼ਨ ਤੁਹਾਨੂੰ ਜਿਹੜੇ ਉੱਥੇ ਬੈਠ ਕੇ ਲਾਈਵ ਮਿਲ ਰਹੇ ਸੀਗੇ?
ਬਹੁਤ ਵਧੀਆ, ਮਤਲਬ ਰਿਸਪੌਂਸ ਤੋਂ ਪਤਾ ਚੱਲ ਜਾਂਦਾ ਨਾ, ਜਦੋਂ ਹੂਟਿੰਗ ਹੁੰਦੀ ਹੈ, ਵਿੱਚ ਸੀਟੀਆਂ ਸੂਟੀਆਂ ਵੱਜਦੀਆਂ ਤੇ ਪਤਾ ਚੱਲ ਜਾਂਦਾ ਵੀ ਤੁਹਾਡੇ ਕੰਮ ਨੂੰ ਐਪਰੀਸ਼ੀਏਟ ਕੀਤਾ ਜਾ ਰਿਹਾ ਔਰ ਤੁਸੀਂ ਜੋ ਸੋਚ ਕੇ ਕੰਮ ਕੀਤਾ ਸੀ ਤੇ ਉਵੇਂ ਦਾ ਰਿਜ਼ਲਟ ਆ ਰਿਹਾ। ਤੇ ਉਹ ਫਿਲਮ ਨੂੰ ਵੀ ਐਪਰੀਸ਼ੀਏਸ਼ਨ ਨਹੀਂ ਮਿਲਦੀ ਵੀ ਇਹਨੇ ਕਮਾਲ ਦੀ ਫਿਲਮ ਬਣਾਈ ਹੈ ਬਾਈ ਨੇ। ਤੇ ਜੋ ਤੁਸੀਂ ਦੇਖਣ ਲੱਗਦੇ ਹੋ, ਤੁਸੀਂ ਟੁੱਟਦੇ ਨਹੀਂ ਫਿਲਮ ਨਾਲ, ਲਗਾਤਾਰ ਦੇਖਦੇ ਜਾਂਦੇ ਹੋ, ਦੇਖਦੇ ਜਾਂਦੇ ਹੋ, ਦੇਖਦੇ ਜਾਂਦੇ ਹੋ। ਇਹਦਾ ਮਤਲਬ ਆਹੀ ਹੁੰਦਾ ਤੁਸੀਂ ਚੰਗੀ ਫਿਲਮ ਦੇਖਦੇ ਪਏ ਹੋ, ਤੁਸੀਂ ਉਹਨਾਂ ਨਾਲ ਜੁੜ ਜਾਂਦੇ ਹੋ ਜਦੋਂ।
ਸਟਾਰਟਿੰਗ ਓਪਨਿੰਗ ਹੋਣੀ ਨਾ ਬਹੁਤ ਇੱਕ ਖਾਸ ਚੀਜ਼ ਹੋਣੀ ਚਾਹੀਦੀ ਹੈ ਤਾਂ ਕਿ ਲੋਕੀ ਉਸ ਤੋਂ ਜੁੜ ਜਾਣ, ਹੈ ਨਾ? ਬੜਾ ਅ, ਬਹੁਤ ਘੱਟ ਫਿਲਮਾਂ 'ਚ ਇੱਦਾਂ ਹੁੰਦਾ ਹੈ ਕਿ ਜਦੋਂ ਓਪਨਿੰਗ ਤੋਂ ਜਿਹੜੇ ਜੁੜ ਜਾਂਦੇ ਨਹੀਂ ਤਾਂ ਥੋੜ੍ਹੀ ਦੇਰ ਬਾਅਦ ਜਿਹੜੀ ਹੈ ਵੀਹ ਪੱਚੀ ਮਿੰਟ ਬਾਅਦ ਲੋਕੀ ਆ ਜਾਂ ਪੰਦਰਾਂ ਮਿੰਟ ਬਾਅਦ ਜੁੜਦੇ ਹੁੰਦੇ, ਬਟ ਜਦੋਂ ਤੁਹਾਡੀ ਓਪਨਿੰਗ ਹੁੰਦੀ ਹੈ ਉਸ ਵੇਲੇ ਲੋਕਾਂ ਦਾ ਇੰਟਰਸਟ ਬਣਨਾ ਸ਼ੁਰੂ ਹੋ ਜਾਂਦਾ ਹੈ ਕਿ ਇੱਕ ਕਿਰ- ਕਿਰਦਾਰ ਇਦਾਂ ਦਾ ਆਇਆ ਹੈ ਨਾ ਕਿ ਜਿਹੜਾ ਇੱਕ ਬੜਾ ਇੰਟਰਸਟਿੰਗ ਕਿਰਦਾਰ ਹੈਗਾ, ਬੜਾ ਫਨੀ ਕਿਰਦਾਰ ਵੀ ਹੈਗਾ। ਸੋ ਜਦੋਂ ਤੁਹਾਨੂੰ ਇਹ ਕਿਰਦਾਰ ਆਫਰ ਹੋਇਆ, ਤੁਹਾਡੀ ਪੈਂਤੀ ਸੱਟੀ ਹਾਂ ਸੀ ਕਿ ਹਾਂ ਮੈਂ ਕਰੂੰਗਾ ਇਹ?
ਨਹੀਂ, ਐਕਚੁਅਲ 'ਚ ਇਹ ਕਿਰਦਾਰ ਫਿਲਮ ਸ਼ੂਟ ਹੋਣ ਤੋਂ ਬਾਅਦ ਮੈਨੂੰ ਆਫਰ ਹੋਇਆ ਸੀ, ਕਿਉਂਕਿ ਕੁਝ ਚੇਂਜ ਕਰਨਾ ਸੀ ਬਾਈ ਨੇ ਤੇ ਬਾਈ ਚਾਹੁੰਦਾ ਸੀ ਕਿਰਦਾਰ ਮੈਂ ਕਰਾਂ, ਪਰ ਕਿਰਦਾਰ ਥੋੜ੍ਹਾ ਛੋਟਾ ਸੀ, ਪਰ ਮੈਂ ਪਰ ਮਾਨੋ ਬਾਈ ਕਰਕੇ ਮੈਂ ਕਰਨਾ ਚਾਹੁੰਦਾ ਸੀ, ਕਿਉਂਕਿ ਬਾਈ ਦਾ ਜਿੰਨਾ ਵੀ ਬਾਈ ਨਾਲ ਮੈਂ ਕੰਮ ਕੀਤਾ ਉਹ ਹਮੇਸ਼ਾ ਹੀ ਮੇਰਾ ਕੁਆਲਿਟੀ ਵਰਕ ਰਿਹਾ, ਉਹ 'ਚ ਕੁਛ ਨਾ ਕੁਛ ਵਧੀਆ ਨਿ ਕੱਢਿਆ ਬਾਈ ਨੇ। ਤੇ ਫਿਰ ਮੈਨੂੰ ਆਹ ਪਤਾ ਸੀ ਚਾਹੇ ਇਹਦੇ ਜਿੰਨੇ ਵੀ ਸੀਨਸ ਨੇ ਪਰ ਇਹ ਕਾਫੀ ਇੰਪੋਰਟੈਂਟ ਨੇ, ਕਿਉਂਕਿ ਕਿਰਦਾਰ ਨੇ ਫਿਲਮ ਸ਼ੁਰੂ ਕਰਨੀ ਸੀ ਤੇ ਔਰ ਸਭ ਤੋਂ ਇੰਪੋਰਟੈਂਟ ਇਹ ਸੀ ਕਿਰਦਾਰ ਨੂੰ ਡਿਜ਼ਾਈਨ ਇੱਦਾਂ ਕਰਨਾ ਸੀ ਵੀ ਇਹ ਲੋਕਾਂ ਨੂੰ ਜੋੜ ਲੇ ਤੇ ਉਹਦੀ ਪਰਫਾਰਮੈਂਸ ਐਸੀ ਹੋਣੀ ਚਾਹੀਦੀ, ਦਮਦਾਰ ਹੋਣੀ ਚਾਹੀਦੀ ਸੀ। ਹੁਣ ਤੁਸੀਂ ਉਹੀ ਗੱਲ ਕਹੀ ਆ, ਉਹ ਜਦੋਂ ਲੋਕ ਫਿਲਮ ਦੇਖਣ ਜਾਣਗੇ ਤੇ ਬੱਗੇ ਨੇ ਪਹਿਲੇ ਪੰਦਰਾਂ ਵੀਹ ਮਿੰਟ 'ਚ ਉਹਨਾਂ ਨੂੰ ਸਾਂਭ ਲੈਣਾ, ਉਹ ਜੋੜ ਲੈਣਾ, ਤੇ ਉਸ ਤੋਂ ਬਾਅਦ ਫਿਰ ਬ- ਤੁਹਾਨੂੰ ਪਤਾ ਹੀ ਹੈ ਫਿਲਮ 'ਚ ਸਾਰੇ ਸਟਾਰ ਕਮਾਲ ਦੇ ਐਕਟਰ ਨੇ, ਤੇ ਅੱਗੇ ਉਹਨਾਂ ਸਾਂਭ ਹੀ ਲੈਣਾ ਉਹਨਾਂ ਨੇ ਸਾਰਾ।
ਬੱਗੇ ਨੇ ਜੋ ਕਹਾਣੀ ਫਿਲਮ ਦੇ ਵਿੱਚ ਦਿਖਾਈ ਹੈ, ਤੁਸੀਂ ਇੱਕ ਆਰਟਿਸਟ ਹੋ, ਤੁਹਾਨੂੰ ਲੱਗਦਾ ਅਸਲ ਜ਼ਿੰਦਗੀ ਦੇ ਵਿੱਚ ਵੀ ਇਹ ਬਹੁਤ ਸੱਚ- ਜਿੱਥੇ ਤੱਕ ਅਸੀਂ ਸੁਣਿਆ ਸਾਨੂੰ ਤਾਂ ਪਤਾ ਕਿ ਸੱਚ ਹੈ, ਤੁਸੀਂ ਕਿੰਨਾ ਪਰਸੈਂਟ ਸਮਝਦੇ ਹੋ ਕਿ ਇਹ ਹਰ ਇੱਕ ਆਰਟਿਸਟ ਦੀ ਲਾਈਫ ਨਾਲ ਜੁੜ ਚੁੱਕੀ ਹੈ ਇਹ ਚੀਜ਼?
ਸੱਚ ਤਾਂ ਹੈਗਾ ਜੀ, ਬਸ ਕੀ ਕਰ ਸਕਦੇ ਹਾਂ ਹੁਣ।
ਡਰ ਲੱਗਦਾ ਕਲਾਕਾਰ ਬਣਨ ਤੋਂ? ਅ, ਤੁਹਾਨੂੰ ਲੱਗਦਾ ਤੁਹਾਡੇ ਨਾਲ ਜਿਹੜੇ ਹੋਰ ਲੋਕੀ, ਆਮ ਲੋਕੀ ਜਿਹੜੇ ਗੱਲਾਂ ਕਰਦੇ ਹੋਣਗੇ, ਜਾਂ ਫਿਰ ਉਹ ਲੋਕ ਜਿਹੜੇ ਆਰਟਿਸਟ ਬਣਨਾ ਚਾਹੁੰਦੇ ਨੇ, ਜਦੋਂ ਇਦਾਂ ਦੀਆਂ ਗੱਲਾਂ ਜਾਂ ਇਦਾਂ ਦੇ ਇਨਸੀਡੈਂਟਸ ਹੁੰਦੇ ਨੇ ਤੇ ਉਹਨਾਂ ਅੰਦਰ ਡਰ ਤੁਸੀਂ ਵੇਖਦੇ ਹੋ ਕਿ ਹੈ?
ਮੈਮ, ਡਰ ਤਾਂ ਓਬਵੀਅਸਲੀ ਗੱਲ ਹੈ, ਹਿਊਮਨ ਦੇ ਅੰਦਰ ਇਹ ਗੱਲ ਦਾ ਹੋਏਗਾ ਹੀ। ਜਦੋਂ ਉਹਨੂੰ ਆਪਣੀ ਜਾਨ ਦਾ ਖਤਰਾ ਜਾਂ ਹੋਰ ਚੀਜ਼ਾਂ ਦਾ ਖਤਰਾ, ਡਰ ਤਾਂ ਹੋਏਗਾ ਹੀ ਅੰਦਰ। ਜੇ ਕੋਈ ਕਹਿ ਰਿਹਾ ਨਹੀਂ ਡਰ ਤੇ ਫਿਰ ਝੂਠ ਬੋਲਦਾ ਪਿਆ ਮੇਰੇ ਹਿਸਾਬ ਨਾਲ। ਡਰ ਹੋਏਗਾ। ਹਾਂ, ਇਹ ਵੀ ਗੱਲ ਇਹ ਵੀ ਤੁਸੀਂ ਆਪਣੇ ਕੰਮ 'ਤੇ ਫੋਕਸ ਕਰੋ, ਬਸ ਇਹ ਚੀਜ਼ਾਂ ਬਾਰੇ ਨਾ ਸੋਚੋ, ਤੁਸੀਂ ਚੰਗੇ ਰਹੋ, ਠੀਕ ਰਹੋ ਤੇ ਬਸ ਹੋਰ ਕੁਛ ਹੀ ਕਰ ਸਕਦੇ, ਇਹੀ ਕਰ ਸਕਦੇ ਹਾਂ।
ਅਸੀਂ ਫਿਲਮ ਵੇਖੀ, ਬਹੁਤ ਮਜ਼ਾ ਆਇਆ ਹੈ ਨਾ। ਔਰ ਮੈਂ ਜਿਵੇਂ ਕਿਹਾ ਕਿ ਮੈਨੂੰ ਤਾਂ ਲੱਗ- ਮੈਨੂੰ ਤਾਂ ਹੈ ਕਿਉਂਕਿ ਟੂ ਬੀ ਕੰਟੀਨਿਊ ਲਿਖਿਆ, ਆਬਵੀਅਸਲੀ ਨੈਕਸਟ ਪਾਰਟ ਵੀ ਆਏਗਾ, ਬਟ ਅਸੀਂ ਚਾਹੁੰਦੇ ਹਾਂ ਕਿ ਬੱਗਾ ਵਾਲਾ ਕਿਰਦਾਰ ਜਿਹੜਾ ਹੈ ਅਗਲੀ ਫਿਲਮ ਦੇ ਵਿੱਚ ਜਾਂ ਨੈਕਸਟ ਪਾਰਟ ਦੇ ਵਿੱਚ ਵੀ।
ਉਹ ਆਊਗਾ। ਐਕਚੁਅਲ 'ਚ ਉਹ ਪਹਿਲਾਂ ਵੀ ਕਿਹਾ ਸੀ ਵੀ ਜੇ ਪਾਰਟ ਟੂ ਬਣੂਗਾ ਤਾਂ ਫਿਰ ਬੱਗੇ ਨੂੰ, ਕਿਉਂਕਿ ਫਿਲਮ ਸ਼ੂਟ ਹੋਣ ਤੋਂ ਬਾਅਦ ਪਾਰਟ ਮੇਰਾ ਸ਼ੂਟ ਹੋਇਆ ਸੀ ਨਾ, ਫਿਰ ਉਹਨੂੰ ਫਿਲਮ 'ਚ ਵਾੜਨਾ ਚੀਜ਼ਾਂ ਲਈ ਔਖਾ ਸੀ। ਤੇ ਮੈਂ ਵੀ ਬਾਈ ਨੂੰ ਕਿਹਾ ਸੀ, ਮੈਂ ਕਿਹਾ ਆਪਾਂ ਹੁਣ ਉਹ ਚੀਜ਼ਾਂ ਨਹੀਂ ਕਰਦੇ ਵੀ ਕਰੈਕਟਰ ਨੂੰ ਪਤਾ ਓਬਵੀਅਸਲੀ ਵਧੀਆ ਨਿਕਲ ਕੇ ਆਉਣਾ ਸੀ, ਕਿਉਂਕਿ ਜਿੰਨਾ ਵੀ ਮੈਂ ਕੰਮ ਕਰਦਾ, ਵਾਹਿਗੁਰੂ ਦੀ ਕਿਰਪਾ ਨਾਲ ਲੋਕ ਐਪਰੀਸ਼ੀਏਟ ਕਰਦੇ ਆ। ਉਹਨਾਂ ਚੋਂ ਪੰਜ ਸੌ ਮੀਟਰ ਆਈ ਖੇਡਾ ਉਹ ਨਾ ਵੱਢ ਖਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਲੋਕਾਂ ਨੇ। ਤਾਂ ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਵੀ ਕੁਛ ਐਸਾ ਕਰਾਂ, ਪਰਫੋਰਮੈਂਸ ਨਾਲ ਕਰਾਂ ਤੇ ਜੋ ਮੇਰਾ ਕੰਮ ਆ ਉਹ ਕਰਾਂ ਤਾਂ ਕਿ ਲੋਕਾਂ ਦਾ ਦਿਲ ਜਿੱਤ ਸਕਾਂ। ਤੇ ਮੈਨੂੰ ਟੂ 'ਚ ਬੱਗਾ ਕਾਫੀ ਮੈਨੂੰ ਜੋ ਲੱਗ ਰਿਹਾ ਬੱਗਾ ਆਊਗਾ।
ਰਾਹੁਲ ਨੂੰ ਇਸ ਮੁਕਾਮ ਤੱਕ ਪਹੁੰਚਣ ਲਈ ਕਿੰਨਾ ਚਿਰ ਲੱਗ ਗਿਆ, ਜਾਂ ਇਹ ਇਸ ਕਿ ਲੋਕੀ ਆ ਕੇ ਤੁਹਾਨੂੰ ਐਪਰੀਸ਼ੀਏਟ ਕਰਦੇ ਆ ਤੁਹਾਡੇ ਕੰਮ ਨੂੰ, ਹੈ ਨਾ, ਇਸ ਮੁਕਾਮ ਤੱਕ ਪਹੁੰਚਣ ਲਈ ਜਾਂ ਫਿਰ ਇਹਦੇ ਲਈ ਪਿੱਛੇ ਕਿੰਨੀ ਮਿਹਨਤ ਲੱਗੀ ਹੈ, ਕਿੰਨੇ ਸਾਲਾਂ ਦੀ?
ਮੈਂ ਮਿਹਨਤ ਤਾਂ ਮੈਂ ਦੋ ਹਜ਼ਾਰ ਗਿਆਰਾਂ ਦਾ ਲੱਗਿਆ ਹੋਇਆ ਡਿਪਾਰਟਮੈਂਟ ਤੋਂ, ਮੇਰੀ ਸਟੱਡੀ ਵੀ ਇਹੀ ਚੀਜ਼ ਦੀ ਹੈ। ਪਰ ਤੁਸੀਂ ਲਗਾਤਾਰ ਲੱਗੇ ਰਹਿੰਦੇ ਹੋ, ਲੱਗੇ ਰਹਿੰਦੇ ਹੋ, ਵਰਕ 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 ਚੱਲੀ ਜਾਂਦਾ, ਕੰਮ ਚੱਲੀ ਜਾਂਦਾ, ਫਿਰ ਤੁਹਾਨੂੰ ਲੱਗਦਾ ਵੀ ਉਹ ਚੀਜ਼ ਨਹੀਂ ਮਿਲੀ, ਉਹ ਉਹ ਹੱਥ 'ਚ ਨਹੀਂ ਆਈ ਚੀਜ਼ ਜਿਹਦੇ ਨਾਲ ਤੁਸੀਂ ਵਾਇਰਲ ਹੋਣਾ ਜਾਂ ਉਹੋ ਜਿਹਾ ਕੁਛ ਜੋ ਤੁਹਾਨੂੰ ਪਤਾ ਲੱਗ ਜਾਏ ਵੀ ਮੈਂ ਇੱਦਾਂ ਦਾ ਕਰੂੰਗਾ ਤੇ ਲੋਕਾਂ ਨੂੰ ਪਸੰਦ ਆਉਣਾ, ਜਿਵੇਂ ਤੁਹਾਨੂੰ ਅੱਛਾ ਲੱਗ ਰਿਹਾ, ਸਭ ਨੂੰ ਅੱਛਾ ਲੱਗ ਰਿਹਾ। ਉਹ ਪਿਛਲੇ ਇੱਕ ਦੋ ਤਿੰਨ ਸਾਲ ਤੋਂ ਹੀ ਅੱਛੀ ਪਕੜ 'ਚ ਆਈ ਆ। ਉਸ ਤੋਂ ਪਹਿਲਾਂ ਤਾਂ ਬਸ ਇਹੀ ਸੀ, ਲੱਭ ਰਿਹਾ ਸੀ ਵੀ ਕੁਛ ਲੱਭ ਰਿਹਾ, ਲੱਭ ਰਿਹਾ, ਵਰਕ ਵਰਕ ਥੋੜ੍ਹਾ ਬਹੁਤਾ ਬੈਟਰ ਹੋਇਆ, ਪਰ ਇਹ ਦੇਖਿਆ ਬੈਟਰ ਹੋ ਗਿਆ, ਫਿਰ ਲੱਗ ਗਿਆ, ਫਿਰ ਬੈਟਰ ਹੋਇਆ, ਫਿਰ ਲੱਗ ਗਿਆ, ਫਿਰ ਬੈਟਰ ਹੋਇਆ, ਫਿਰ ਲੱਗ ਗਿਆ, ਫਿਰ ਬੈਟਰ ਹੋਇਆ, ਫਿਰ ਲੱਗ ਗਿਆ। ਅਲਟੀਮੇਟਲੀ ਉਹ ਵੀ ਹੁਣ ਗੇਮ ਖੇਡਾਂਗੇ ਤੇ ਹੁਣ ਜਿੰਨਾ ਵੀ ਕੰਮ ਆਊਗਾ ਤੁਹਾਨੂੰ ਚੰਗਾ ਹੀ ਲੱਗੂਗਾ।
ਮੈਨੂੰ ਲੱਗਦਾ ਹੈ ਕਿ ਅਸੀਂ ਜਿੰਨਾ ਸੋਚਦੇ ਹਾਂ ਕਿ ਸਾਡੇ ਲਈ ਇਹ ਬਿਹਤਰ ਹੈ, ਰੱਬ ਨੂੰ ਪਤਾ ਹੈ ਕਿ ਉਹ ਕੁਝ ਹੋਰ ਸੋਚੀ ਬੈਠਾ ਹੁੰਦਾ, ਉਹਦੇ ਪਲਾਨਸ ਕੁਝ ਹੋਰ।
ਬਿਲਕੁਲ ਜੀ, ਮੈਂ ਔਰ ਮੇਰਾ ਪਰਮਾਤਮਾ ਤੇ ਬਹੁਤ ਭਰੋਸਾ, ਵਾਹਿਗੁਰੂ ਦੀ ਮੇਰਾ ਬਹੁਤ ਭਰੋਸਾ। ਮੈਨੂੰ ਲੱਗਦਾ ਵੀ ਤੁਸੀਂ ਇੱਕ ਚੰਗੀ ਸੋਚ ਨਾਲ, ਅਗਰ ਸਾਫ਼ ਸੁਥਰੀ ਸੋਚ ਨਾਲ ਤੁਸੀਂ ਅੱਗੇ ਵਧਦੇ ਹੋ ਤੇ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹੋ, ਬਜਾਏ ਕਿ ਉਹਦੇ ਸ਼ਾਰਟਕਟ ਲੱਭਣ 'ਚ ਜਾਂ ਫਿਰ ਉਹਨੂੰ ਉਹਨਾਂ ਤੋਂ ਭੱਜਣ ਦੀ ਬਜਾਏ। ਤਾਂ ਮੇਰੀ ਮੇਰਾ ਸ- ਜ਼ਿੰਦਗੀ ਦਾ ਸਫ਼ਰ ਵੀ ਇੱਦਾਂ ਰਿਹਾ ਕਿ ਮੈਂ ਕਿਸੇ ਚੀਜ਼ ਤੋਂ ਭੱਜਦਾ ਨਹੀਂ ਹੈਗਾ। ਮਤਲਬ ਮੈਨੂੰ ਹੁੰਦਾ ਵੀ ਜੇ ਕੋਈ ਚੀਜ਼ ਮੇਰੇ ਤੋਂ ਨਹੀਂ ਹੋ ਰਹੀ ਤਾਂ ਮੈਂ ਉਹਦੀ ਖੋਜ ਵਿੱਚ ਲੱਗ ਜਾਂਦਾ ਵੀ ਇਹ ਕਿਉਂ ਨਹੀਂ ਹੋ ਰਹੀ। ਫਿਰ ਜਦੋਂ ਮੈਂ ਪੜ੍ਹੂੰਗਾ, ਰਿਸਰਚ ਕਰੂੰਗਾ ਤੇ ਫਿਰ ਉਹ ਕਿਤੇ ਨਾ ਕਿਤੇ ਥੋਟ ਸਬਕੌਂਸ਼ੀਅਸ ਮਾਈਂਡ 'ਚ ਪੈ ਜਾਂਦਾ ਵੀ ਇਹ ਚੀਜ਼ ਕੱਢ ਕੇ ਲਿਆਉਣੀ ਹੈ, ਤਾਂ ਉਹ ਫਿਰ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ। ਕੁਝ ਚੀਜ਼ਾਂ ਐਸੀਆਂ ਮੈਂ ਐਕਸਪਲੇਨ ਨਹੀਂ ਕਰ ਸਕਦਾ, ਪਰ ਤੁਹਾਨੂੰ ਜੇ ਕੰਮ ਦੇਖੋਗੇ, ਤੁਹਾਨੂੰ ਪਤਾ ਲੱਗੂਗਾ ਵੀ ਹਾਂ, ਉਹ ਤੁਹਾਨੂੰ ਉਹ ਚੀਜ਼ ਪਹੁੰਚੂਗੀ, ਉਹ ਚੰਗਾ ਲੱਗੂਗਾ ਜਿਹੜਾ ਹੁਣ ਸਾਰੇ ਉਹ ਐਪਰੀਸ਼ੀਏਟ ਕਰਦੇ ਪਏ ਆ। ਤਾਂ I think ਉਹ ਚੀਜ਼ ਵਾਹਿਗੁਰੂ ਦੀ ਕਿਰਪਾ, ਤੁਹਾਡੀ ਸੋਚ ਤੇ ਬਹੁਤ ਨਿਰਭਰ ਕਰਦਾ, ਤੁਹਾਡੀ ਸੋਚ ਕਿਵੇਂ ਦੀ ਹੈ।
ਐਂਡ I hope ਕਿ ਤੁਹਾਡੀ ਮਿਹਨਤ ਦਾ ਜਾਰੀ ਰਵੇ, ਹੈ ਨਾ, ਔਰ ਲੋਕੀ ਤੁਹਾਨੂੰ ਹਮ- ਤੁਹਾਡੇ ਕੰਮ ਨੂੰ, ਜਿੰਨੇ ਵੀ ਕਰੈਕਟਰਸ ਤੁਸੀਂ ਅੱਗੇ ਕਰੋ, ਹੈ- ਲੋਕੀ ਬਹੁਤ ਪਸੰਦ ਕਰਨ। Thank you so much ਸਾਨੂੰ।
Thank you so much. ਹੁਣ ਜਲਦੀ ਹੀ ਮੇਰੇ ਇੱਕ ਦੋ ਪ੍ਰੋਜੈਕਟ, ਵੈਬ ਸੀਰੀਜ਼ ਵੀ ਆ ਰਹੀ ਹੈ ਮਹੀਨੇ ਦਾਰੋ, ਉਸ ਤੋਂ ਬਾਅਦ ਸੁੱਖਾ ਰੇਡਰ ਆ ਰਹੀ ਹੈ ਮੇਰੀ, ਅ, ਰੋਡੇ ਕਾਲਜ ਵੀ ਆ ਰਹੀ ਹੈ, ਔਰ ਜਲਦੀ ਹੀ ਦੋ ਤਿੰਨ ਵੱਡੇ ਪ੍ਰੋਜੈਕਟ ਮੈਂ ਸ਼ੂਟ ਕਰ ਰਿਹਾ। ਤੁਸੀਂ ਵੀ ਇੱਦਾਂ ਹੀ ਸਪੋਰਟ ਕਰਦੇ ਰਹੋ, ਕਿਉਂਕਿ ਜਿਹੜੇ ਥੱਲੋਂ ਉੱਠੇ ਹੁੰਦੇ ਫਿਰ ਉਹਨਾਂ ਨੂੰ ਇਹ ਸਪੋਰਟ ਦੀ ਲੋੜ ਹੁੰਦੀ ਆ। ਤੇ thank you so much, ਚੰਗਾ ਲੱਗਿਆ ਮੈਨੂੰ ਵੀ।
Thank you so much, and I hope ਕਿ ਜਦੋਂ ਤੁਹਾਡੇ ਅਗਲੇ ਪ੍ਰੋਜੈਕਟ ਆਉਣ ਵਾਲੇ ਵੈਬ ਸੀਰੀਜ਼, ਆਪਾਂ ਉਸ ਤੇ ਵੀ ਖੁੱਲ ਕੇ ਗੱਲ ਕਰਾਂਗੇ ਜਦੋਂ ਰਿਲੀਜ਼ ਹੋਣਗੇ। ਮਜ਼ਾ ਉਦੋਂ ਹੀ ਆਉਂਦਾ ਜਦੋਂ ਕਰੈਕਟਰ ਨੂੰ ਵੇਖੋ ਤੇ ਉਸ ਦੇ ਬਾਰੇ ਗੱਲ ਕਰੋ।
ਜੀ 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 ਦੇਖ ਕੇ ਦੇਖ ਕੇ ਇੱਦਾਂ ਨਹੀਂ, ਹੁਣ ਤੁਸੀਂ ਦੇਖਿਆ, ਤੁਸੀਂ ਤਾਂ ਆਏ ਹੋ ਨਾ, ਵਧੀਆ ਲੱਗ ਰਿਹਾ, ਬਸ ਇੱਦਾਂ ਹੀ। Thank you, thank you so much.
Thank you so much.
Entertainment ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।